ਅਸਾਂ ਬੰਦੇ ਯਾਰ ਫ਼ਕੀਰ ਜਿਹੇ, ਤੇਰੀ ਜ਼ਾਤ ਕਿੱਥੇ, ਮੇਰੀ ਜ਼ਾਤ ਕਿੱਥੇ। ਤੇਰੇ ਹੱਥ ਸਿਆਹੀ, ਮੇਰੇ ਹੱਥ ਕਾਸਾ, ਹਾਏ ਤੇਰੇ ਨਾਲ ਰਲਣ ਦੀ ਮੇਰੀ ਔਕਾਤ ਕਿੱਥੇ, ਤੇਰੇ ਨਾਲ ਰਲਣ ਦੀ ਮੇਰੀ ਔਕਾਤ ਕਿੱਥੇ। ਸਾਨੂੰ ਨਖਰਿਆਂ ਨਾਲ ਨਾ ਮਾਰ ਸੱਜਣ, ਸਾਡੇ ਦਿਲ ਦਾ ਦੱਸ ਕਸੂਰ ਕੀ ਏ। ਸਾਨੂੰ ਨਖਰਿਆਂ ਨਾਲ ਨਾ ਮਾਰ ਸੱਜਣ, ਸਾਡੇ ਦਿਲ ਦਾ ਦੱਸ ਕਸੂਰ ਕੀ ਏ। ਐਵੇਂ ਅੱਖਾਂ ਫੇਰ ਕੇ ਕੋਲੋਂ ਦੀ ਲੰਘ ਜਾਨਾ ਏ, ਤੇਰੇ ਦਿਲ ਵਿੱਚ ਦੱਸ ਗਰੂਰ ਕੀ ਏ। ਤੇ ਸੱਜਣ ਸੱਜਣਾ ਪਿੱਛੇ ਖਵਾਰ ਹੁੰਦੇ, ਤੇਰੇ ਪਿਆਰ ਦਾ ਦੱਸ ਦਸਤੂਰ ਕੀ ਏ। ਤੇ ਕਰ ਕਤਲ ਜਾਂ ਸੱਜਣਾ ਲਾ ਸੀਨੇ, ਕਰ ਕਤਲ ਜਾਂ ਸੱਜਣਾ ਲਾ ਸੀਨੇ, ਦੋਨਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ। ਉਹ ਦੋਵਾਂ ਗੱਲਾਂ ਵਿੱਚੋਂ ਦੱਸ ਤੈਨੂੰ ਮਨਜ਼ੂਰ ਕੀ ਏ। ਆਸ਼ਿਕ ਦਾ ਕੰਮ ਰੋਣਾ ਧੋਣਾ, ਬਿਨ ਰੋਇਓਂ ਨਹੀਂ ਮਨਜ਼ੂਰੀ। ਦਿਲ ਰੋਵੇ ਭਾਵੇਂ ਰੋਵਣ ਅੱਖੀਆਂ, ਵਿੱਚ ਇਸ਼ਕ ਦੇ ਰੋਣਾ ਏ ਜ਼ਰੂਰੀ। ਕੁਝ ਤਾਂ ਰੋਂਦੇ ਦੀਦ ਦੀ ਖਾਤਰ, ਕੁਝ ਰੋਂਦੇ ਵਿੱਚ ਹਜ਼ੂਰੀ। ਉਹ ਬੁੱਲ੍ਹਿਆ ਇਸ਼ਕ ਵਿੱਚ ਰੋਣਾ ਪੈਂਦਾ, ਵਸਲ ਹੋਵੇ ਭਾਵੇਂ ਦੂਰੀ, ਹਾਏ ਵਸਲ ਹੋਵੇ ਭਾਵੇਂ ਦੂਰੀ। ਝੂਠਾ ਅਦਬ ਅਦਾਬ ਨਹੀਂ ਹੁੰਦਾ, ਸੱਜਣਾ ਸਾਥੋਂ ਜੀ ਜਨਾਬ ਨਹੀਂ ਹੁੰਦਾ। ਉਹ ਜਾਣੇ ਜੋ ਕੀਤੀ ਉਹਨੇ, ਯਾਰਾਂ ਨਾਲ ਹਿਸਾਬ ਨਹੀਂ ਹੁੰਦਾ। ਤੇ ਬੁੱਲ੍ਹਿਆ ਸ਼ੋਭਤ ਨੁੱਕਰੇ ਲਾ ਦਿੰਦੀ ਏ, ਬੰਦਾ ਆਪ ਖਰਾਬ ਨਹੀਂ ਹੁੰਦਾ। ਤੇ ਨੀਤਾਂ ਨੂੰ ਫਲ ਲੱਗਦੇ ਬੁੱਲ੍ਹਿਆ, ਅਮਲੋਂ ਨਿਰਾ ਸਵਾਦ ਨਹੀਂ ਹੁੰਦਾ। ਛੱਡ ਲੋਕਾਂ ਨੂੰ ਆਖੀ ਜਾਵਣ, ਹਰ ਗੱਲ ਦਾ ਜਵਾਬ ਨਹੀਂ ਹੁੰਦਾ, ਹਰ ਗੱਲ ਦਾ ਜਵਾਬ ਨਹੀਂ ਹੁੰਦਾ। ਰੰਗਾਂ ਵਿੱਚੋਂ ਰੰਗ ਇਸ਼ਕ ਦਾ ਗੂੜ੍ਹਾ ਪੱਕਾ ਚੜ੍ਹਿਆ, ਬੁੱਲ੍ਹਿਆ ਨੱਚ ਕੀਤਾ ਰਾਜੀ ਜਦ ਸੱਪ ਅਨਾ ਦਾ ਲੜਿਆ।
ਤੇ ਰੱਖ ਪਿਆਰ ਹਮੇਸ਼ਾ ਨਾਲ ਸਾਡੇ, ਤੇਰੀ ਕਦਰ ਨਾ ਕਰੀਏ ਤਾਂ ਆਖੀਂ। ਅਸੀਂ ਮੰਜ਼ਿਲ ਦੇ ਹਰ ਮੋੜ ਉੱਤੇ, ਜੇ ਤੇਰੀ ਖਬਰ ਨਾ ਲਈਏ ਤਾਂ ਆਖੀਂ। ਤੂੰ ਵਾਰ-ਵਾਰ ਜ਼ੁਲਮ ਕਰੀਂ, ਜੇ ਅਸੀਂ ਸਬਰ ਨਾ ਕਰੀਏ ਤਾਂ ਆਖੀਂ। ਤੂੰ ਦੋ ਕਦਮ ਸਾਡੇ ਨਾਲ ਤੁਰ ਤਾਂ ਸਹੀ, ਜੇ ਅਸੀਂ ਪੂਰਾ ਸਫ਼ਰ ਨਾ ਕਰੀਏ ਤਾਂ ਆਖੀਂ। ਜੇ ਅਸੀਂ ਪੂਰਾ ਸਫ਼ਰ ਨਾ ਕਰੀਏ ਤਾਂ ਆਖੀਂ। ਸੁਣ ਓ ਗਾਫਲ ਝੱਲਿਆ ਬੰਦਿਆ, ਕਿਉਂ ਅੱਖਾਂ ਦੇ ਵਿੱਚ ਪਾਣੀ ਏ? ਕਿਸੇ ਸਦਾ ਨਹੀਂ ਜਿੰਦਾ ਰਹਿਣਾ, ਹਰ ਸ਼ੈ ਆਉਣੀ ਜਾਣੀ ਏ, ਹਰ ਸ਼ੈ ਆਉਣੀ ਜਾਣੀ ਏ। ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਲੁਕਾ ਲਿਆ, ਧਰਤੀ ਦੇ ਪਿਆਰਿਆਂ ਨੂੰ ਧਰਤੀ ਨੇ ਹੀ ਖਾ ਲਿਆ। ਤੇ ਜੱਗ ਵਿੱਚ ਜਿਉਂਦਿਆਂ ਨੂੰ ਪੈਂਦੀਆਂ ਨੇ ਜ਼ਰੂਰਤਾਂ, ਹਾਏ ਆਉਂਦੀਆਂ ਨੇ ਯਾਦ ਫਿਰ ਉਹਨਾਂ ਦੀਆਂ ਸੂਰਤਾਂ। ਦਿਲ ਵਾਲੇ ਸ਼ੀਸ਼ੇ ਵਿੱਚੋਂ ਲਹਿੰਦੀਆਂ ਨਹੀਂ ਮੂਰਤਾਂ, ਪਿਆਰ ਦਾ ਪਵਾੜਾ ਜਿਹੜਾ ਅਸੀਂ ਗਲ ਪਾ ਲਿਆ। ਤੇ ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਲੁਕਾ ਲਿਆ, ਹਾਏ ਚੰਨ ਜਿਹੀਆਂ ਸੂਰਤਾਂ ਨੂੰ ਮਿੱਟੀ ਨੇ ਖਾ ਲਿਆ। ਭੁੱਖ ਵਿੱਚ ਪਰਦਾ ਦਾਰੀ ਕਾਹਦੀ, ਚਾਦਰ ਚਾਰ ਦੀਵਾਰੀ ਕਾਹਦੀ? ਤੇ ਮੇਰੇ ਘਰ ਦੀਆਂ ਕੰਧਾਂ ਹੈ ਨਹੀਂ, ਬੂਹਾ ਕਾਹਦਾ ਫਿਰ ਬਾਰੀ ਕਾਹਦੀ? ਤੇ ਮੁਸ਼ਕਲ ਵੇਲੇ ਜੋ ਕੰਮ ਨਾ ਆਵੇ, ਉਹ Bulleh Shah ਉਹ ਕਾਹਦਾ ਯਾਰ ਤੇ ਫਿਰ ਯਾਰੀ ਕਾਹਦੀ? ਉਹ ਕਾਹਦਾ ਯਾਰ ਤੇ ਫਿਰ ਯਾਰੀ ਕਾਹਦੀ? ਉਮੀਦ ਕਰਦਾ ਦੋਸਤੋ, ਇਹ ਅਲਫਾਜ਼ ਸੁਣ ਕੇ ਤੁਹਾਡੀ ਰੂਹ ਨੂੰ ਬਹੁਤ ਸਕੂਨ ਮਿਲਿਆ ਹੋਵੇਗਾ। ਇਸੇ ਤਰ੍ਹਾਂ ਦੀ ਵੀਡੀਓ ਦੇਖਦੇ ਰਹਿਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰੋ। ਫੇਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ।